ਜਿਨ੍ਹਾਂ ਜਿਨ੍ਹਾਂ ਦੀ ਰਸੋਈ ਦੇ ਵਿੱਚ ਆਹ ਕੜਛੀ ਹੋਵੇ ਨਾ, ਜਾਂ ਇਸ ਤਰ੍ਹਾਂ ਦੀ ਕੜਛੀ ਹੋਵੇ, ਉਹ ਲੋਕ ਹਮੇਸ਼ਾ ਖਤਰਨਾਕ ਬਿਮਾਰੀਆਂ ਤੋਂ ਪੀੜਤ ਰਹਿੰਦੇ ਨੇ। ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਲੋਕਾਂ ਨੂੰ ਜੋ ਨਸ਼ਾ ਵੀ ਨਹੀਂ ਕਰਦੇ, ਜੋ ਸਿਹਤ ਦਾ ਖਿਆਲ ਵੀ ਰੱਖਦੇ ਆ, ਜੋ ਚੰਗਾ ਖਾਣਾ ਵੀ ਖਾਂਦੇ ਨੇ ਜਾਂ ਸਫਾਈ ਵੀ ਰੱਖਦੇ ਨੇ, ਹਰ ਤਰ੍ਹਾਂ ਦਾ ਉਹ ਆਪਣਾ ਖਿਆਲ ਰੱਖਦੇ, ਲੇਕਿਨ ਫਿਰ ਵੀ ਉਹਨਾਂ ਨੂੰ ਬਹੁਤ ਖਤਰਨਾਕ ਬਿਮਾਰੀਆਂ ਲੱਗ ਰਹੀਆਂ ਨੇ। ਸਭ ਤੋਂ ਵੱਡੀਆਂ ਬਿਮਾਰੀਆਂ ਉਹਨਾਂ ਦੀਆਂ ਕਿਡਨੀਆਂ ਖਰਾਬ ਹੋ ਰਹੀਆਂ ਨੇ, ਉਹਨਾਂ ਦਾ ਹਾਰਟ ਖਰਾਬ ਹੋ ਰਿਹਾ ਹੈ, ਉਹਨਾਂ ਦਾ ਲਿਵਰ ਖਰਾਬ ਹੋ ਰਿਹਾ, ਉਹਨਾਂ ਨੂੰ ਕਈ ਕੈਂਸਰ ਜਿਹੜੇ ਰੋਗ ਲੱਗ ਰਹੇ ਨੇ, ਕਿਉਂਕਿ ਉਹਨਾਂ ਦੀ ਰਸੋਈ ਦੇ ਵਿੱਚ ਇੱਕ ਅਜਿਹੀ ਕੜਛੀ ਆ ਜਿਹੜੀ ਉਹਨਾਂ ਨੂੰ ਬਿਮਾਰੀਆਂ ਵੱਲ ਪ੍ਰੇਰਿਤ ਕਰਦੀ ਆ। ਕਿਉਂਕਿ ਰਸੋਈ ਵਿੱਚ ਕੜਛੀਆਂ ਦੀ ਵਰਤੋਂ ਤਾਂ ਹੋਣੀ ਹੀ ਹੋਣੀ ਆ। ਬੇਸ਼ੱਕ ਕੜਛੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਕੋਈ ਐਲੂਮੀਨੀਅਮ ਦੀ ਕੜਛੀ ਹੁੰਦੀ ਆ, ਕੋਈ ਸਟੀਲ ਦੀ ਕੜਛੀ ਹੁੰਦੀ ਆ, ਕੋਈ ਲੋਹੇ ਦੀ ਹੁੰਦੀ ਆ, ਕੋਈ ਲੱਕੜ ਦੀ ਕੜਛੀ ਹੁੰਦੀ ਆ। ਕਹਿਣ ਤੋਂ ਭਾਵ ਕੜਛੀਆਂ ਵੀ ਕਈ ਕਿਸਮ ਦੀਆਂ ਹੁੰਦੀਆਂ ਨੇ। ਲੇਕਿਨ ਤੁਸੀਂ ਵੇਖਿਆ ਹੋਏਗਾ ਕਿ ਜਦੋਂ ਸਾਡੇ ਕੁਝ ਘਰਾਂ ਦੇ ਵਿੱਚ ਨਹੀਂ ਜਾਂ ਬਹੁਤ ਸਾਰੇ ਘਰਾਂ ਦੇ ਵਿੱਚ ਜਦੋਂ ਸਾਡੇ ਰਸੋਈ ਵਿੱਚ ਕੰਮ ਕਰਨ ਵਾਲੀਆਂ ਮਾਵਾਂ ਭੈਣਾਂ ਕਿਸੇ ਚੀਜ਼ ਨੂੰ ਤੜਕਾ ਲਾਉਂਦੀਆਂ ਨੇ, ਸਬਜ਼ੀ ਨੂੰ ਤੜਕਾ ਲਾਉਂਦੀਆਂ ਨੇ, ਤਾਂ ਉਹ ਕੀ ਕਰਦੀਆਂ ਨੇ ਕਿ ਤੜਕਾ ਲਾਉਣ ਸਮੇਂ ਕੋਈ ਵੀ ਕੜਛੀ ਹੋਵੇ, ਚਾਹੇ ਐਲੂਮੀਨੀਅਮ ਦੀ ਹੋਵੇ, ਚਾਹੇ ਉਹ ਮੰਨ ਲਓ ਕਿਸੇ ਲੋਹੇ ਦੀ ਹੋਵੇ, ਸਟੀਲ ਦੀ ਹੋਵੇ, ਉਹ ਕੜਛੀ ਨੂੰ ਇੰਝ ਘੁਮਾਈ ਜਾਣਗੀਆਂ, ਦਗੜ ਦਗੜ ਘੁਮਾਈ ਜਾਣਗੀਆਂ। ਤੇ ਤੁਸੀਂ ਵੇਖਿਆ ਹੋਣਾ ਕਿ ਉਹਨਾਂ ਦੀਆਂ ਜਿਹੜੀਆਂ ਕੜਛੀਆਂ ਹੁੰਦੀਆਂ ਨੇ, ਉਹ ਅਗਲੇ ਪਾਸਿਓਂ ਬਹੁਤ ਤਿੱਖੀਆਂ ਹੋ ਚੁੱਕੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਤਿੱਖੀਆਂ, ਯਾਨੀ ਕਿ ਉਹ ਕੜਛੀਆਂ ਘਸ ਚੁੱਕੀਆਂ ਹੁੰਦੀਆਂ ਨੇ। ਜਿਹੜਾ ਉਹਦਾ ਆਲਾ ਦੁਆਲਾ ਹੁੰਦਾ, ਉਹ ਕਾਫੀ ਮੋਟਾ ਹੁੰਦਾ ਆ। ਉਹ ਮੇਰੀਆਂ ਭੈਣਾਂ ਜ਼ਰੂਰ ਚੈੱਕ ਕਰਨ ਜਿਹੜੀਆਂ video ਵੇਖ ਰਹੀਆਂ ਨੇ ਕਿ ਉਹਨਾਂ ਦੀ ਕੜਛੀ ਦਾ ਆਲਾ ਦੁਆਲਾ ਤਾਂ ਮੋਟਾ ਹੋਏਗਾ, ਲੇਕਿਨ ਜਿਹੜਾ ਹੇਠਲੇ ਪਾਸੇ ਜਿੱਥੋਂ ਘੁੰਮਦੀ ਕੜਛੀ ਪਤੀਲੇ ਦੇ ਵਿੱਚ, ਉਹ ਕਿੰਨੀ ਘਸ ਚੁੱਕੀ ਆ। ਹੁਣ ਉਹ ਇੰਨੀ ਤਿੱਖੀ ਹੋ ਗਈ, ਉਹਦਾ ਲੋਹਾ ਕਿੱਥੇ ਗਿਆ, ਉਹਦਾ ਐਲੂਮੀਨੀਅਮ ਕਿੱਥੇ ਗਿਆ? ਉਹ ਘਸ ਕੇ ਕੀ ਸਾਡੀਆਂ ਸਬਜ਼ੀਆਂ 'ਚ ਹੀ ਗਿਆ ਹੋਏਗਾ? ਇਹ ਤਾਂ ਮੋਟਾ ਜਿਹਾ ਸਵਾਲ ਤੇ ਇਹਦਾ ਉੱਤਰ ਵੀ ਇਹੋ ਹੀ ਆ। ਫਿਰ ਬਹੁਤ ਸਾਰੀਆਂ ਸੂਝਵਾਨ ਭੈਣਾਂ ਕਹਿਣਗੀਆਂ ਕਿ ਵਾਕਿਆ ਜਦੋਂ ਅਸੀਂ ਉਹ 'ਚ ਕੜਛੀ ਘੁਮਾਉਂਦੇ ਹਾਂ ਤਾਂ ਉਹ ਸਬਜ਼ੀ ਉਸ ਟਾਈਮ ਹੁੰਦੀ ਆ, ਤੇ ਉਹ ਸਬਜ਼ੀ 'ਚ ਹੀ ਮਿਕਸ ਹੋਇਆ ਹੋਊਗਾ ਸਹਿਜੇ ਸਹਿਜੇ ਕਰਕੇ, ਭਾਵੇਂ ਉਹ 5 ਸਾਲਾਂ 'ਚ ਘੁੰਮ ਗਿਆ ਹੋ ਗਿਆ ਹੋਵੇ, ਭਾਵੇਂ 7 'ਚ, ਭਾਵੇਂ 10 ਸਾਲਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ। ਫਿਰ ਤੁਸੀਂ ਇਹ ਦੱਸੋ ਕਿ ਉਹ ਜਿਹੜਾ ਲੋਹਾ ਆ ਜਾਂ ਐਲੂਮੀਨੀਅਮ ਆ, ਉਹ ਫਿਰ ਕਿੱਥੇ ਗਿਆ? ਸਾਡੇ ਗੁਰਦਿਆਂ ਦੇ ਵਿੱਚ। ਗੁਰਦਿਆਂ ਨੇ ਫਿਰ ਉਹਨੂੰ ਤੇ ਬਾਹਰ ਕੱਢਣਾ ਨਹੀਂ, ਫਿਰ ਗੁਰਦੇ ਸਾਡੇ ਸਹਿਜੇ ਸਹਿਜੇ ਖਤਮ ਹੋਣ ਲੱਗ ਪੈਂਦੇ ਨੇ। ਉਹ ਜਾਂਦਾ ਸਾਡੇ ਲਿਵਰ ਨੂੰ ਖਰਾਬ ਕਰਦੇ ਨੇ, ਸਾਡੇ ਹਾਰਟ ਨੂੰ ਖਰਾਬ ਕਰਦੇ ਨੇ, ਸਾਡੇ ਪੇਟ ਦੇ ਰੋਗ ਲੱਗਦੇ ਨੇ, ਸਾਨੂੰ ਕੈਂਸਰ ਤੱਕ ਦੇ ਰੋਗ ਲੱਗ ਰਹੇ ਨੇ। ਜਿਹੜੀਆਂ ਭੈਣਾਂ, ਜਿਹੜੀਆਂ ਮਾਵਾਂ ਰਸੋਈ ਦੇ ਵਿੱਚ ਕੜਛੀ ਘੁਮਾਉਣ ਲੱਗਿਆਂ ਇਹ ਗਲਤੀ ਕਰਦੀਆਂ ਨੇ। ਹਾਂ, ਕੜਛੀ ਘੁਮਾਉਣੀ ਤੇ ਪੈਣੀ ਆ ਕਿਉਂਕਿ ਸਬਜ਼ੀ ਹਿਲਾਉਣੀ ਆ, ਉਹਨੂੰ ਸਹੀ ਤਰੀਕੇ ਨਾਲ ਵੀ ਪੋਲਾ ਪੋਲਾ ਕਰਕੇ ਹਿਲਾਇਆ ਜਾ ਸਕਦਾ। ਜੇ ਉਹਨੂੰ ਆਪਾਂ ਰਗੜ ਰਗੜ ਕੇ ਘੁਮਾਉਂਦੇ ਆ, ਕਈ ਕਹਿ ਦੇਣਗੀਆਂ ਔਰਤਾਂ ਜਾਂ ਮਾਵਾਂ ਭੈਣਾਂ ਆਪਣੇ ਬੱਚੇ ਨੂੰ, "ਪੁੱਤ, ਇਹ 'ਚ ਕੜਛੀ ਘੁਮਾ ਦੀਂ ਜਰਾ ਕੁ ਨਾ, ਮੈਂ ਤੜਕਾ ਰੱਖਤਾ, ਇੱਧਰ ਤੜਕਾ ਥੱਲੇ ਨਾ ਲੱਗ ਜੇ। ਬੱਚਾ ਰਗੜ ਰਗੜ ਕੇ ਕੜਛੀ ਘੁਮਾਉਂਦਾ, ਕਿਉਂਕਿ ਉਹਨੂੰ ਕਿਹੜਾ ਪਤਾ ਹੁੰਦਾ। ਫਿਰ ਇਵੇਂ ਦੀ ਜਦੋਂ ਰਗੜ ਰਗੜ ਕੇ ਕੜਛੀ ਘੁੰਮਦੀ ਆ ਤੇ ਫਿਰ ਉਹਦਾ ਜੋ ਵੀ ਐਲੂਮੀਨੀਅਮ ਹੋਵੇ, ਸਟੀਲ ਹੋਵੇ, ਲੋਹਾ ਹੋਵੇ, ਉਹ ਸਾਡੇ ਸਰੀਰ 'ਚ ਜਾਂਦਾ ਤੇ ਜੋ ਸਾਨੂੰ ਬਿਮਾਰੀਆਂ ਵੱਲ ਘੱਲਦਾ। ਤੁਸੀਂ ਆਪਣੀ ਰਸੋਈ ਦੇ ਵਿੱਚ ਅੱਜ ਹੀ ਆਪਣੀ ਕੜਛੀ ਚੈੱਕ ਕਰਿਓ ਤੇ ਤੁਹਾਨੂੰ ਹੋ ਸਕਦਾ ਬਹੁਤ ਸਾਰੀਆਂ ਭੈਣਾਂ ਨੂੰ ਇਹ ਗੱਲ ਦਾ ਅਹਿਸਾਸ ਹੋ ਜਾਵੇ ਕਿ ਵਾਕਿਆ ਸਾਡੀ ਕੜਛੀ ਬਹੁਤ ਘਸ ਚੁੱਕੀ ਆ। ਜੇ ਘਸੀ ਆ ਤਾਂ ਇਹਦਾ ਮਤਲਬ ਹੈ ਕਿ ਸਾਡੇ ਪਰਿਵਾਰ ਦੇ ਸਰੀਰ ਦੇ ਵਿੱਚ ਜਾਂ ਮੇਰੇ ਵੀ ਸਰੀਰ ਦੇ ਵਿੱਚ ਇਹਦੇ ਜਿਹੜੇ ਕਣ ਨੇ ਜ਼ਰੂਰ ਪਹੁੰਚੇ ਹੋਣਗੇ। ਸਾਨੂੰ ਇੱਧਰ ਵੀ ਸੋਚਣਾ ਚਾਹੀਦਾ, ਸਾਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ। ਸਾਨੂੰ ਆਪਣੀ ਸਿਹਤ ਨੂੰ ਚੰਗਾ ਬਣਾਉਣ ਲਈ ਨਿੱਕੀ ਤੋਂ ਨਿੱਕੀ ਗੱਲ ਦੀ ਤਹਿ ਤੱਕ ਜਾਣਾ ਪਵੇਗਾ। ਜੇ ਆਪਾਂ ਨਹੀਂ ਜਾਵਾਂਗੇ ਤਾਂ ਫਿਰ ਅਸੀਂ ਬਿਮਾਰ ਹੋਵਾਂਗੇ। ਫਿਰ ਸਾਨੂੰ ਕੌਣ ਦੱਸੂਗਾ ਕੀ ਆਪਾਂ ਇੱਥੇ ਬਿਮਾਰ ਹੋਣ ਲਈ ਆਏ ਹਾਂ? ਕੀ ਅਸੀਂ ਛੋਟੀ ਉਮਰ 'ਚ ਮਰਨ ਲਈ ਆਏ ਹਾਂ? ਕੀ ਅਸੀਂ ਚੰਗਾ ਜਿਊਣਾ ਨਹੀਂ ਚਾਹੁੰਦੇ? ਕੀ ਅਸੀਂ ਜ਼ਿੰਦਗੀ ਦਾ ਆਨੰਦ ਨਹੀਂ ਲੈਣਾ ਚਾਹੁੰਦੇ? ਫਿਰ ਬਹੁਤ ਸਾਰੇ ਸਵਾਲ ਬਣਦੇ ਨੇ ਕਿ ਵਾਕਿਆ ਅਸੀਂ ਜਿਊਣਾ ਵੀ ਚਾਹੁੰਦੇ ਹਾਂ, ਆਨੰਦ ਲੈਣਾ ਵੀ ਚਾਹੁੰਦੇ ਹਾਂ ਤੇ ਜ਼ਿੰਦਗੀ ਨੂੰ ਮਾਣਨਾ ਵੀ ਚਾਹੁੰਦੇ ਹਾਂ। ਫਿਰ ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਣਾ ਪਵੇਗਾ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੀ ਆਪਾਂ ਇਹ ਚੈਨਲ ਬਣਾਇਆ, ਜਿਹਦਾ ਨਾਂ ਰੱਖਿਆ principal Bachittar Singh Tarsikka, ਜਿਹਦੇ ਤੇ ਲੱਖਾਂ ਭੈਣ ਭਰਾ ਜਿਹੜੇ ਨੇ ਇਸ ਨਾਲ ਜੁੜੇ ਹੋਏ ਨੇ ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਇਹ ਤੋਂ ਚੰਗਾ ਫਾਇਦਾ ਵੀ ਲਿਆ ਤੇ ਮੈਨੂੰ ਤੁਹਾਡੇ ਤੋਂ ਵੀ ਚੰਗਾ ਫਾਇਦਾ ਮਿਲਿਆ। ਮੈਨੂੰ ਇਸ ਕਰਕੇ ਮਿਲਿਆ ਕਿਉਂਕਿ ਤੁਹਾਡੇ ਚੰਗੇ ਕਮੈਂਟ ਜਿਹੜੇ ਨੇ ਉਹ ਮੈਨੂੰ ਗਾਈਡਲਾਈਨਸ ਦਿੰਦੇ ਨੇ, ਮੈਨੂੰ ਚੰਗਾ ਇਨਸਾਨ ਬਣਨ ਵਿੱਚ ਪ੍ਰੇਰਿਤ ਕਰਦੇ ਨੇ। ਮੈਨੂੰ ਤੁਹਾਡੇ ਕਮੈਂਟਸ ਤੋਂ ਬਹੁਤ ਸਾਰਾ ਗਿਆਨ ਪ੍ਰਾਪਤ ਹੁੰਦਾ। ਮੈਂ ਤੁਹਾਡਾ ਹੱਥ ਜੋੜ ਕੇ ਧੰਨਵਾਦ ਵੀ ਕਰਦਾ ਹਾਂ ਤੇ ਮੈਂ ਆਸ ਕਰਦਾ ਕਿ ਆਪਾਂ ਰਲ ਮਿਲ ਕੇ ਆਪਣੇ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਇੱਧਰ ਧਿਆਨ ਦਈਏ। ਕੜਛੀ ਜ਼ਰੂਰ ਸਬਜ਼ੀ 'ਚ ਫੇਰੋ, ਲੇਕਿਨ ਪਿਆਰ ਦੇ ਨਾਲ, ਚੰਗੇ ਤਰੀਕੇ ਦੇ ਨਾਲ ਕਿ ਜਿਵੇਂ ਫੇਰਨੀ ਚਾਹੀਦੀ। ਰਗੜ ਰਗੜ ਕੇ ਫੇਰਾਂਗੇ ਤੇ ਕੜਛੀ ਰਗੜੀ ਜਾਊਗੀ, ਘਸੂਗੀ, ਪਤੀਲਾ ਵੀ ਘਸੂਗਾ ਤੇ ਕੜਛੀ ਵੀ ਘਸੂਗੀ ਤੇ ਉਹ ਸਾਰੇ ਕਣ ਸਾਡੇ ਸਬਜ਼ੀ ਖਾਣ ਦੇ ਨਾਲ ਸਾਡੇ ਪੇਟ 'ਚ ਜਾਣਗੇ ਤਾਂ ਅਸੀਂ ਪੀੜਤ ਹੋ ਰਹੇ ਹਾਂ। ਇਸੇ ਕਰਕੇ ਅੱਜ ਸਾਡੇ ਸਮਾਜ 'ਚ ਜਿਹੜੀਆਂ ਨੇ ਕਿਡਨੀਆਂ ਦੇ ਰੋਗ ਵੱਧ ਰਹੇ ਨੇ, ਲਿਵਰ ਦੇ ਰੋਗ ਵੱਧ ਰਹੇ ਨੇ, ਹਾਰਟ ਦੇ ਵੱਧ ਰਹੇ ਨੇ, ਪੇਟ ਦੀਆਂ ਬਿਮਾਰੀਆਂ, ਕੈਂਸਰ ਦੇ ਰੋਗ ਵੱਧ ਰਹੇ ਨੇ। ਬਾਕੀ ਤੁਸੀਂ ਸੂਝਵਾਨ ਹੋ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।